Now India Punjabi ਤੁਸੀਂ ਦੇਖ ਰਹੇ ਹੋ, ਮੈਂ ਚਰਨਜੀਤ ਕੌਸ਼ਲ। ਇਸ ਵਕਤ ਅਸੀਂ ਖਨੌਰੀ ਮੌਜੂਦ ਹਾਂ। ਖਨੌਰੀ ਜਿੱਥੇ ਇੱਕ ਪਾਸੇ ਤੋਂ ਘੱਗਰ ਦਰਿਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਆਪਣੀ ਪੂਰੀ ਰਫ਼ਤਾਰ ਦੇ ਉੱਪਰ ਵਗ ਰਿਹਾ। ਅਗਰ ਘੱਗਰ ਦੀ ਗੱਲ ਕਰੀਏ ਤਾਂ 740 ਫੁੱਟ ਦੇ ਉੱਪਰ ਜਿਹੜਾ ਹੈਗਾ ਹੁਣ ਘੱਗਰ ਦਾ ਜਿਹੜਾ ਪਾਣੀ ਦਾ ਪੱਧਰ ਹੋ ਚੁੱਕਿਆ। ਦੂਜੇ ਪਾਸੇ ਤੁਹਾਨੂੰ ਤਸਵੀਰਾਂ ਭਾਖੜਾ ਨਹਿਰ ਦੀਆਂ ਦਿਖਾ ਰਹੇ ਹਾਂ, ਜਿਹੜੀਆਂ ਕਿ ਲਗਾਤਾਰ ਆਪਣੇ ਉਫਾਨ ਦੇ ਉੱਪਰ ਆ। ਇਹ ਭਾਖੜਾ ਲਗਾਤਾਰ ਤੇਜ਼ੀ ਦੇ ਨਾਲ ਚੱਲ ਰਹੀ ਹੈ, ਕਿਉਂਕਿ ਨੰਗਲ ਤੋਂ ਜੋ ਪਹਾੜਾਂ ਦਾ ਪਾਣੀ, ਜੋ ਨੰਗਲ ਡੈਮ ਦਾ ਪਾਣੀ ਇੱਥੇ ਆ ਰਿਹਾ, ਉਹ ਇਸੇ ਭਾਖੜਾ ਦੇ ਵਿੱਚੋਂ ਦੀ ਵਗ ਰਿਹਾ। ਇਸ ਭਾਖੜਾ ਦੇ ਨੀਚੇ ਦੀ ਅਗਰ ਆਪਾਂ ਗੱਲ ਕਰੀਏ ਤਾਂ ਇਹ ਘੱਗਰ ਦਰਿਆ ਵਗ ਰਿਹਾ। ਪਰ ਇੱਕ ਵੱਡੀ ਖਬਰ ਕਿ ਇਸ ਜਗ੍ਹਾ, ਇਸ ਭਾਖੜਾ ਨਹਿਰ ਦੇ ਵਿੱਚ ਲੀਕੇਜ ਹੋ ਰਹੀ ਆ। ਇਸ ਭਾਖੜਾ ਨਹਿਰ ਤੋਂ ਨੀਚੇ ਘੱਗਰ ਦੇ ਵਿੱਚ ਪਾਣੀ ਜਾ ਰਿਹਾ, ਜਿਹੜਾ ਕਿ ਲਗਾਤਾਰ 2-3 ਹਾਰਸ ਪਾਵਰ ਦੀ ਸਮਰਸੀਬਲ ਮੋਟਰ ਜਿੰਨਾ ਜਿਹੜਾ ਹੈਗਾ ਪਾਣੀ ਹੈਗਾ। ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਕਿੰਨੀ ਜ਼ਿਆਦਾ ਰਫ਼ਤਾਰ ਦੇ ਨਾਲ ਇਹ ਭਾਖੜਾ ਨਹਿਰ ਜਿਹੜੀ ਹੈਗੀ ਇੱਥੋਂ ਵਗ ਰਹੀ ਆ, ਇਸ ਦੇ ਨੀਚੇ ਘੱਗਰ ਵਗ ਰਿਹਾ। ਪਰ ਇਹੋ ਜਿਹੇ ਮਾਹੌਲ ਦੇ ਉੱਪਰ ਅਗਰ ਆਪਾਂ ਗੱਲ ਕਰੀਏ ਤਾਂ ਜਿਹੜੀ ਇਹ ਲੀਕੇਜ ਆ, ਇਹ ਇਲਾਕੇ ਦੇ ਲਈ ਜਾਂ ਪੂਰੇ ਜ਼ਿਲ੍ਹੇ ਦੇ ਲਈ ਇੱਕ ਵੱਡੀ ਮੁਸੀਬਤ ਹੋ ਸਕਦੀ ਹੈ, ਕਿਉਂਕਿ ਅਗਰ ਇਹ ਲੀਕੇਜ ਪਾਣੀ ਦੇ ਪ੍ਰੈਸ਼ਰ ਦੇ ਨਾਲ ਵੱਧ ਗਈ ਤਾਂ ਵੱਡਾ ਨੁਕਸਾਨ ਪੂਰੇ ਇਲਾਕੇ ਨੂੰ ਹੋ ਸਕਦਾ। ਵੱਡੇ ਖਤਰੇ ਦੀ ਘੰਟੀ ਆ, ਕਿਉਂਕਿ ਭਾਖੜਾ ਨਹਿਰ ਜਿਹੜੀ ਹੈਗੀ ਆ ਉਹ ਲੀਕ ਹੋ ਰਹੀ ਆ। ਕੋਈ ਛੋਟੀ ਮੋਟੀ ਨਹਿਰ ਨਹੀਂ, ਭਾਖੜਾ ਨਹਿਰ ਜਿਹੜੀ ਸਭ ਤੋਂ ਜ਼ਿਆਦਾ ਵੱਡੇ ਪ੍ਰੈਸ਼ਰ ਦੇ ਨਾਲ ਚੱਲਦੀ ਆ। ਅਧਿਕਾਰੀ ਪਹੁੰਚੇ ਨੇ, ਅਧਿਕਾਰੀਆਂ ਨਾਲ ਵੀ ਗੱਲਬਾਤ ਕਰਦੇ ਆ ਕਿ ਇਹ ਲੀਕੇਜ ਦਾ ਕਿੰਨਾ ਕੁ ਨੁਕਸਾਨ ਆ, ਕਿਸ ਤਰੀਕੇ ਦੇ ਨਾਲ ਇਹ ਆਪਣਾ ਨੁਕਸਾਨ ਇਸ ਇਲਾਕੇ ਨੂੰ, ਲੋਕਾਂ ਨੂੰ ਪਹੁੰਚਾ ਸਕਦੀ ਆ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਅੰਕਿਤ ਧੀਰ ਹੈ, ਸੁਪਰਡੈਂਟ ਇੰਜੀਨੀਅਰ BML circle Patiala.
Sir, ਕਿਵੇਂ ਦੇਖਦੇ ਹੋ ਕਿ ਲਗਾਤਾਰ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈਗਾ, ਤਾਂ ਉਸ ਨੂੰ ਲੈ ਕੇ ਲੀਕੇਜ ਨੇ ਜਿਹੜੀਆਂ ਭਾਖੜਾ ਦੇ ਵਿੱਚ ਨੇ, ਉਹ ਕਿੰਨਾ ਕੁ ਖਤਰਾ ਜਿਹੜਾ ਭਵਿੱਖ ਦੇ ਵਿੱਚ ਹੋ ਸਕਦਾ ਹੈ?
ਦੇਖੋ, ਭਾਖੜਾ ਜਿਹੜੀ ਆਪਣੀ ਨਹਿਰ ਹੈ, ਉਹ 1955 56 ਚ ਬਣੀ ਸੀ। ਉਸ ਟਾਈਮ ਇੰਨੇ ਸਟਰਕਚਰਸ ਇਹਦੇ ਬਣੇ ਸੀ ਸਾਰੇ। ਹੁਣ ਉਸ ਤੋਂ ਬਾਅਦ ਇਹ ਕਦੀ ਵੀ ਰਿਕਾਰਡ ਦੇ ਵਿੱਚ ਕਦੀ ਵੀ ਨਹਿਰ ਬੰਦ ਨਹੀਂ ਹੋਈ ਹੈ। ਪਰ ਹਾਂ, ਜ਼ਰੂਰ ਲੋ ਸਪਲਾਈ ਜ਼ਰੂਰ ਹੋਈ ਹੈ। ਇਸ ਦੇ ਵਿੱਚ ਜਿੰਨੇ ਵੀ ਸਟਰਕਚਰਸ ਲੱਗੇ ਹੈ, ਉਸ ਸਟਰਕਚਰਸ ਦੇ ਵਿੱਚ ਕਿਤੇ ਨਾ ਕਿਤੇ ਛੋਟੀ ਮਾੜੀ ਮੋਟੀ ਲੀਕੇਜ ਹੋ ਰਹੀ ਹੈ ਤੇ ਉਹ due to passage of time, but ਇਹ ਲੀਕੇਜ ਕਿਤੇ ਵੀ ਵਧੀ ਨਹੀਂ ਹੈ ਜਿਸ ਕਰਕੇ ਕਿ ਸਟਰਕਚਰਸ ਨੂੰ ਖਤਰਾ ਹੋ ਪਾਏ। ਹੁਣ ਜਿਹੜੀ ਅੱਜ ਵੀ ਆਪਾਂ ਲੀਕੇਜ ਤੁਸੀਂ ਮੈਨੂੰ ਦਿਖਾਈ ਹੈ, ਜੇ ਆਪਾਂ ਇੱਥੇ ਦੌਰਾ ਕਰਕੇ ਅਸੈਸ ਵੀ ਕਰ ਰਹੇ ਹਾਂ, ਉਹ ਮੈਂ ਆਪਣੇ ਜਿਹੜੇ ਪੁਰਾਣੇ ਮੇਰੇ ਬੇਲਦਾਰ ਇੱਥੇ ਸਟੇਸ਼ਨ ਹੈ for so many years, ਉਹਨਾਂ ਨਾਲ ਮੈਂ ਗੱਲ ਕੀਤੀ ਹੈ ਤਾਂ ਉਹ ਕਹਿੰਦੇ ਸਰ ਇਹ ਵਾਲੀ ਲੀਕੇਜ 19 ਹੈ, ਉਸ ਤੋਂ ਵਧੀ ਨਹੀਂ ਹੈ। ਤੇ ਫਿਰ ਵੀ ਮੈਂ ਆਪਣੇ ਬੰਦਿਆਂ ਨੂੰ ਟੋਰਚ ਤੇ ਰੱਖ ਦਿੱਤਾ ਹੈ, ਜੇ ਇਨ ਕੇਸ ਕੁਝ ਵੀ ਅਬਨੋਰਮਲ ਲੀਕੇਜ ਜਾਂ ਕੁਝ ਦਿਖਦੀ ਹੈ ਤਾਂ ਆਪਾਂ ਉਸ ਟਾਈਮ ਹੀ ਐਕਸ਼ਨ 'ਚ ਲੈ ਲਾਂਗੇ। ਪਰ ਹਾਲ ਦੀ ਘੜੀ ਨਹਿਰ 'ਚ ਪਾਣੀ ਚੱਲ ਰਿਹਾ ਤੇ ਕੋਈ ਇੱਦਾਂ ਦੀ ਗੱਲ ਨਹੀਂ।
ਜੇਕਰ ਵੱਧਦਾ ਪਾਣੀ ਤਾਂ ਘੱਗਰ ਦੇ ਵਿੱਚ ਤਾਂ ਟਕਰਾਅ ਆਵੇਗਾ ਉਸ ਦੇ ਨਾਲ।
ਘੱਗਰ ਦੇ ਪਾਣੀ ਵਰਤਣ ਨਾਲ ਕੁਛ ਨਹੀਂ, ਕਿਉਂਕਿ ਇਹਦਾ ਜਿਹੜਾ ਡਿਜ਼ਾਈਨ ਕੀਤਾ ਜਾਂਦਾ ਹੈ, ਉਹ ਡਿਜ਼ਾਈਨ ਜਿਹੜਾ ਘੱਗਰ ਦਾ ਹਾਈਐਸਟ ਫਲੱਡ ਲੈਵਲ ਹੈ ਉਸ ਤੋਂ ਉੱਤੇ ਰੱਖ ਕੇ ਹੀ ਬਣਾਇਆ ਜਾਂਦਾ ਹੈ। ਘੱਗਰ ਦਾ ਲੈਵਲ ਉੱਚਾ ਹੋਇਆ ਨੀਵਾਂ, ਉਹਦੇ ਨਾਲ ਇਹਨੂੰ ਕੋਈ ਮਤਲਬ ਨਹੀਂ ਹੈ, ਕਿਉਂਕਿ ਇਹਦਾ ਇੰਡੀਪੈਂਡੈਂਟ ਡਿਜ਼ਾਈਨ ਹੈ। ਘੱਗਰ ਦੇ ਦਰਿਆ ਦੇ ਵਿੱਚ ਪਾਣੀ ਹੋਣ ਨਾਲ ਇਹਨੂੰ, ਕਿਉਂਕਿ ਵਰਸਟ ਸਿਨੈਰੀਓ ਵਿੱਚ ਇਹਨੂੰ ਡਿਜ਼ਾਈਨ ਕੀਤਾ ਗਿਆ ਤੇ ਉਹਦੇ ਵਿਆਹ ਨਾਲ ਇਹਨੂੰ ਕੋਈ ਫਰਕ ਨਹੀਂ ਪਏਗਾ। ਇਹਦੀ ਆਪਣੀ ਸਟੇਬਿਲਿਟੀ ਹੈ, ਇਹਦਾ ਆਪਣਾ ਲਾਈਫ ਸਪੈਨ ਹੈ। ਜਿਹੜੀ ਮਾੜੀ ਮੋਟੀ ਲੀਕੇਜ ਹੈ ਉਹ ਉਹਦੇ ਪਾਣੀ ਨਾਲ ਹੋ ਰਹੀ ਹੈ, ਘੱਗਰ ਦੇ ਵਿੱਚ ਕੁਛ ਨਹੀਂ।